ਤਸਵੀਰਾਂ ਦਿੱਲੀ ਨੈਸ਼ਨਲ ਹਾਈਵੇ ਰੋਡ ਦੀਆਂ ਨੇ। ਕੱਲ ਤੋਂ ਹੋ ਰਹੀ ਬਰਸਾਤ ਨੇ ਲੋਕਾਂ ਦਾ ਨਿਕਲਣਾ ਵੀ ਦੁਸ਼ਵਾਰ ਕਰ ਦਿੱਤਾ ਹੈਗਾ।
ਨਿਕਾਸੀ ਹੈ ਨਹੀਂ, ਸੀਵਰੇਜ ਬੈਕ ਮਾਰ ਜਾਂਦੇ ਨੇ ਤੇ ਆ ਰੋਡ ਤੇ ਪਾਣੀ ਖੜਾ ਰਹਿੰਦਾ ਪੱਕਾ ਹੀ। ਤੁਹਾਡੇ ਖੜੇ ਖੜੇ ਦੇਖ ਲਿਓ, ਇੱਥੇ ਕਿਸੇ ਨਾ ਕਿਸੇ ਦਾ ਬੰਪਰ ਖੁੱਲ੍ਹ ਜਾਣਾ ਵਾ।
ਅੱਛਾ,
ਇਹ 'ਚ ਟੋਏ ਪੈ ਚੁੱਕੇ ਆ, ਵੱਡੀਆਂ ਵੱਡੀਆਂ ਗੱਡੀਆਂ, ਛੋਟੀਆਂ ਛੋਟੀਆਂ ਗੱਡੀਆਂ ਸਾਰੀਆਂ ਡਿੱਗਦੀਆਂ ਪਈਆਂ ਨੇ। ਈ ਰਿਕਸ਼ਾ ਜ਼ਿਆਦਾ ਪਲਟਦੇ ਆ।
ਕੀ ਹੋ ਗਿਆ? ਗਾੜੀ ਖਰਾਬ ਹੋ ਗਿਆ?
ਖਰਾਬ ਹੋ ਗਿਆ ਸਰ, ਟੋਇਆ ਬਹੁਤ ਹੈ, ਬਹੁਤ ਬੁਰਾ ਹਾਲ ਆ, ਇੰਨਾ ਪਰੇਸ਼ਾਨੀ ਹੁੰਦੀ ਹੈ। ਦੇਖੋ, ਸਾਰਾ ਡੀਜ਼ਲ ਡੀਜ਼ਲ ਹੋ ਗਿਆ।
ਇੱਕ ਹੋਰ ਆਟੋ ਇੱਥੇ ਇਸ ਸੜਕ ਦੀ ਭੇਟ ਚੜ ਚੁੱਕਾ ਹੈ।
ਤੇ ਉਹ ਉਧਰ ਚੜਾਉਣ ਲੱਗੇ ਤੇ ਫੁੱਟਪਾਥ ਤੇ ਚੜਾਉਣ ਲੱਗੇ ਤੇ ਉਹ ਥੱਲੇ ਹਿੱਸਾ ਲੱਗ ਗਿਆ ਗੱਡੀ ਦਾ ਤੇ ਫਸ ਗਏ ਜਾਮ 'ਚ।
ਇੱਕ ਹੋਰ ਗੱਡੀ, ਸੰਜੇ ਜੀ, ਅੱਜ ਆਪਾਂ ਗੱਡੀਆਂ ਗਿਣਨੀਆਂ ਨੇ। ਫੋਰ ਬਾਈ ਫੋਰ ਗੱਡੀ ਹੈ ਕਹਿੰਦੇ, ਔਰ ਫੋਰ ਬਾਈ ਫੋਰ ਦਾ ਇਹ ਹਾਲ ਹੋ ਗਿਆ।
ਬਿਲਕੁਲ ਜੀ, ਦੇਖ ਲਓ ਉਹਨਾਂ ਦਾ ਕਿੰਨਾ ਜ਼ੋਰ ਲੱਗ ਗਿਆ, ਕਹਿੰਦੇ ਸੱਤਰ ਅੱਸੀ ਹਜ਼ਾਰ ਰੁਪਏ ਦਾ ਸਾਡੀ ਗੱਡੀ ਦਾ ਨੁਕਸਾਨ ਹੋ ਗਿਆ।
ਤਾਂ ਤੁਸੀਂ ਦੇਖੋ, ਇੱਕ ਹੋਰ ਫਸ ਗਈ,
ਜੀ ਆ ਦੇਖੋ,
और फंस गई, फिर फंस गया आपका गाड़ी।
हम इसको धक्का लगाएं, हम किस किस की मदद करेंगे, हम कमाएंगे, अपने बच्चों का पेट भरेंगे, क्या क्या करेंगे।
ਤੁਸੀਂ ਫੁੱਟਪਾਥ ਤੇ ਗੱਡੀ ਚੜਾਈ ਹੈ।
हाँ, क्यों चलाएं? गड्ढे पलट जाना, गड्ढी पलट जाना, पलट जाती है, कितने ऑटो वाले गिर जाते, सवारी को चोट लग जाती है।
ਤਸਵੀਰਾਂ ਦਿੱਲੀ ਨੈਸ਼ਨਲ ਹਾਈਵੇ ਰੋਡ ਦੀਆਂ ਨੇ, ਜਿੱਥੇ ਕੱਲ ਤੋਂ ਹੋ ਰਹੀ ਬਰਸਾਤ ਨੇ ਲੋਕਾਂ ਦਾ ਨਿਕਲਣਾ ਵੀ ਦੁਸ਼ਵਾਰ ਕਰ ਦਿੱਤਾ ਹੈਗਾ। ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਜਿਹੜੀਆਂ ਗੱਡੀਆਂ ਨੇ ਉਹ ਫੁੱਟਪਾਥ ਦਾ ਸਹਾਰਾ ਲੈ ਕੇ ਆਪਣਾ ਰਸਤਾ ਤੈਅ ਕਰ ਰਹੀਆਂ ਨੇ। ਕਾਰਨ ਹੈ ਕਿ ਇਹਦੇ ਅੰਦਰ ਜਾਣ ਤੋਂ ਵੀ ਗੱਡੀਆਂ ਨੂੰ ਡਰ ਲੱਗ ਰਿਹਾ ਹੈ ਕਿ ਕਿਤੇ ਕੋਈ ਭਾਰੀ ਨੁਕਸਾਨ ਨਾ ਹੋ ਜਾਵੇ। ਇੱਥੇ ਜਿਹੜੇ ਲੋਕ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਨੈਸ਼ਨਲ ਹਾਈਵੇ ਦਾ ਕੀ ਹਾਲ ਹੈਗਾ?
ਬਹੁਤ ਮਾੜਾ ਹਾਲ ਆ ਜੀ, ਦੋ ਦੋ ਤਿੰਨ ਤਿੰਨ ਫੁੱਟ ਦੇ ਟੋਏ ਆ ਜੀ ਆ ਪਾਣੀ 'ਚ। ਪਿਛਲੀ ਵਾਰੀ ਗ- ਗੱਡੀ ਦਾ ਚੈਂਬਰ ਟੁੱਟ ਗਿਆ ਜੀ ਇਹਦੇ ਵਿੱਚ ਪਾਣੀ ਦੇ। ਬਹੁਤ ਮ- ਮੰਦਾ ਹਾਲ ਆ ਜੀ।
ਇਸੇ ਕਰਕੇ ਸ਼ਾਇਦ ਹੈ ਨਾ ਸਾਈਡ ਤੋਂ ਦੀ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਲੋਕ ਵੀ ਵਿੱਚ ਨਾ ਜਾਣਾ ਪਵੇ।
ਹਾਂਜੀ, ਉਸ ਦੇ ਵਿਚਾਲੇ ਵੀ ਖੰਭਾ ਲੱਗਿਆ ਹੋਇਆ ਵਾ, ਨਾ ਉਸ ਉਸ ਉਧਰ ਦੀ ਰਸਤਾ ਨਾ ਇੱਧਰ ਦੀ ਰਸਤਾ। ਦੇਖੋ ਜੀ, ਆਹ ਪਾਣੀ ਪੱਕਾ ਹੀ ਇੱਥੇ ਪੱਕਾ ਹੀ ਹੁੰਦਾ, ਬਰਸਾਤ ਹੋਵੇ ਨਾ ਹੋਵੇ, ਇਹ ਪਾਣੀ ਇੱਥੇ ਹੀ ਪੱਕਾ ਹੀ ਹੁੰਦਾ ਵਾ।
ਇਹ ਕਾਰਨ ਕੀ ਹੈ ਆਖਰ ਇੰਨੀ ਮਾਮੂਲੀ ਬਰਸਾਤ ਔਰ ਇੰਨਾ ਜ਼ਿਆਦਾ ਪਾਣੀ?
ਬਾਅਦ ਜੀ ਦੇਖ ਲਓ, ਮ, ਸ- ਨਿਕਾਸੀ ਹੈ ਨਹੀਂ, ਸੀਵਰੇਜ ਬੈਕ ਮਾਰ ਜਾਂਦੇ ਨੇ ਤੇ ਆ ਰੋਡ ਤੇ ਪਾਣੀ ਖੜਾ ਰਹਿੰਦਾ ਪੱਕਾ ਹੀ।
ਕੀ ਕਹੋਗੇ, ਪਾਣੀ ਦੀ ਨਿਕਾਸੀ ਹੈ ਇੱਥੇ?
ਇਹਦੇ ਅੰਦ ਵਿੱਚ ਬਹੁਤ ਡਿੱਗਦੇ ਆ, ਸਕੂਟਰ ਮੋਟਰਸਾਈਕਲ ਵਾਲੇ ਬਹੁਤ ਡਿੱਗਦੇ ਆ ਇਹਦੇ ਵਿੱਚ। ਬਹੁਤ ਮੰਦਾ ਹਾਲ ਆ ਜੀ,
ਗੱਡੀਆਂ ਵਾਲਿਆਂ ਦਾ ਕਿੰਨਾ ਕੁ ਨੁਕਸਾਨ ਹੋ ਸਕਦਾ ਹੈ?
ਬਹੁਤ ਜ਼ਿਆਦਾ ਆ। ਦੇਖੋ ਤੁਸੀਂ ਖੜੇ ਹੋ, ਤੁਹਾਡੇ ਖੜੇ ਖੜੇ ਦੇਖ ਲਿਓ, ਇੱਥੇ ਕਿਸੇ ਨਾ ਕਿਸੇ ਦਾ ਬੰਪਰ ਖੁੱਲ੍ਹ ਜਾਣਾ ਵਾ।
ਇੱਥੇ ਖੜੇ ਨਾ ਖੜੇ ਜਿਹੜੇ ਗੱਡੀਆਂ ਨੇ ਖਰਾਬ ਹੋ ਰਹੀਆਂ ਨੇ। ਤੁਹਾਨੂੰ ਦਿਖਾ ਦਈਏ ਕਿ ਪਿੱਛੇ ਇੱਕ ਟੈਂਪੂ ਪਹਿਲਾਂ ਹੀ ਜਿਹੜਾ ਹੈ ਪਾਣੀ ਦੇ ਵਿੱਚ ਫਸ ਕੇ ਖਰਾਬ ਹੋ ਚੁੱਕਾ ਹੈਗਾ, ਔਰ ਇਸ ਕਰਕੇ ਹੁਣ ਗੱਡੀਆਂ ਫੁੱਟਪਾਥ ਦਾ ਸਹਾਰਾ। ਤੁਸੀਂ ਫੁੱਟਪਾਥ ਤੇ ਗੱਡੀ ਚੜਾਈ ਹੈ।
हाँ, क्यों चलाएं? गड्ढे पलट जाना, गड्ढी पलट जाना, पलट जाती है, कितने ऑटो वाले गिर जाते, सवारी को चोट लग जाती है।
हाँ, चोट लगने का डर है।
हाँ, डर है, बहुत डर है, जान की बाजी लगा के चला रहे हैं गाड़ी।
नहीं चलाएंगे तो रोटी कहाँ से खाएंगे?
ਜਾਨ ਦੀ ਬਾਜੀ ਲਗਾਣੀ ਪੈ ਰਹੀ ਹੈ ਇਹਨਾਂ ਨੂੰ ਆਪਣਾ ਰਸਤਾ ਤੈਅ ਕਰਨ ਲਈ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਇੰਨਾ ਜ਼ਿਆਦਾ, ਇੰਨੇ ਜ਼ਿਆਦਾ ਟੋਏ ਹੈ ਇਹਦੇ ਅੰਦਰ ਕਿ ਇਹਦੇ ਵਿੱਚ ਮਾਮੂਲੀ ਆਟੋ ਵਾਲਾ ਜਾ ਵੀ ਨਹੀਂ ਸਕਦਾ। ਕਿੰਨੇ ਗੱਡੇ ਹੋਣਗੇ ਇਸ?
अरे हजारों गड्ढे होंगे, दो दो फुट के गड्ढे हैं, पानी में कुछ नहीं दिखता है, पानी में गड्ढा तो दिखेगा नहीं।
ਤੁਸੀਂ ਦੇਖ ਸਕਦੇ ਹੋ ਪਿੱਛੇ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਆਟੋ ਔਰ ਕਾਰ ਵਾਲਿਆਂ ਦੀਆਂ ਔਰ ਇਹ ਹਾਲ ਹੈ। ਵੀਰੇ ਜੀ, ਹਾਲਾਤ ਕੀ ਨੈਸ਼ਨਲ ਹਾਈਵੇ ਦੇ?
ਬਹੁਤ ਬੁਰਾ ਹਾਲ ਹੈ ਜੀ।
ਔਰ ਪਿੱਛੇ ਦੇਖੋ, ਗੱਡੀ ਵੀ ਖਰਾਬ ਹੋ ਗਈ ਹੈ ਨਾ ਖੜੀ।
ਉਹ ਦੇਖੋ, ਪਾਣੀ ਦੇ ਵਿੱਚ ਸਾਰੇ ਜਾ ਜਾ ਕੇ ਡਿੱਗਦੇ ਪਏ ਨੇ।
ਇਹ ਕਾਰਨ ਕੀ ਹੈ, ਇੰਨੀ ਕੁ ਬਰਸਾਤ ਦੇ ਨਾਲ ਇਹ ਹਾਲ ਹੋ ਗਿਆ
ਇਹ ਸੜਕ ਸਾਰੀ ਖਰਾਬ ਹੋ ਚੁੱਕੀ ਹੈ।
ਪੂਰੀ ਤਰ੍ਹਾਂ ਨਾਲ?
ਹਾਂਜੀ ਹਾਂਜੀ, ਇਹ 'ਚ ਟੋਏ ਪੈ ਚੁੱਕੇ ਆ, ਵੱਡੀਆਂ ਵੱਡੀਆਂ ਗੱਡੀਆਂ, ਛੋਟੀਆਂ ਛੋਟੀਆਂ ਗੱਡੀਆਂ ਸਾਰੀਆਂ ਡਿੱਗਦੀਆਂ ਪਈਆਂ ਨੇ।
ਅੱਛਾ,
ਈ ਰਿਕਸ਼ਾ ਜ਼ਿਆਦਾ ਪਲਟਦੇ ਆ।
ਈ ਰਿਕਸ਼ਾ ਵੀ ਇੱਥੇ ਜਿਹੜੇ ਨੇ ਪਲਟ ਜਾਂਦੇ ਨੇ ਔਰ ਇਸੇ ਕਰਕੇ ਤੁਸੀਂ ਦੇਖੋ ਫੁੱਟਪਾਥ ਦਾ ਸਹਾਰਾ ਲੈ ਕੇ ਗੱਡੀਆਂ ਜਾ ਰਹੀਆਂ ਨੇ। ਸੰਜੇ, ਜ਼ਰਾ ਇੱਕ ਵਾਰ ਦਿਖਾ ਦਿਓ, ਫੁੱਟਪਾਥ ਦੇ ਉੱਤੇ ਦੀ ਮਜਬੂਰ ਹੈ ਲੋਕ ਆਪਣੀਆਂ ਗੱਡੀਆਂ ਲੈ ਕੇ ਜਾਣ ਲਈ ਔਰ ਕਾਰਨ ਇਹੀ ਹੈ ਕਿ ਅੰਦਰ ਇਹ ਸੜਕ ਦੇ ਅੰਦਰ ਚਲਾ ਨਹੀਂ ਸਕਦੇ। ਵੀਰੇ ਜੀ, ਅੰਦਰ ਲੱਗਦਾ ਡਰਦੇ ਆ ਲੋਕ ਵੀ ਅੰਦਰ
ਹਾਂਜੀ ਹਾਂਜੀ, ਟੋਏ ਆ ਨਾ, ਪਲਟ ਜਾਂਦਾ ਵਾ।
ਪਲਟ ਜਾਂਦਾ।
ਹਾਂਜੀ
ਅੱਛਾ, ਗੱਡੀ ਖਰਾਬ ਵੀ ਹੋ ਸਕਦੀ ਹੈ, ਉਹ ਖੜੀ ਹੈ।
ਹਾਂਜੀ ਹਾਂਜੀ, ਉਹ ਟਾਇਰ ਟਾਇਰ ਖਰਾਬ ਹੋ ਗਿਆ ਦੇਖੋ।
ਤੇ ਇੱਥੇ ਟੈਂਪੂ ਜਿਹੜੇ ਨੇ ਉਹ ਵੀ ਜਿਹੜੇ ਨੇ ਫਸੇ ਹੋਏ ਨੇ ਔਰ ਤੁਸੀਂ ਦੇਖੋ ਕਿ ਕਈ ਗੱਡੀਆਂ ਜਿਹੜੀਆਂ ਨੇ ਸਹਾਰਾ ਲੈ ਰਹੀਆਂ ਨੇ। ਤੁਸੀਂ ਵੀ ਫੁੱਟਪਾਥ ਦਾ ਸਹਾਰਾ, ਭਾਜੀ, ਫੁੱਟਪਾਥ ਦਾ ਸਹਾਰਾ ਲੈ ਕੇ ਟੈਂਪੂ ਜਿਹੜੇ ਨੇ ਜਾ ਰਹੇ ਨੇ। ਕ- ਪੁੱਛ ਲੈਂਦੇ ਆ, सड़क के बीच में से क्यों नहीं आए आप?
बहुत खड्डा है महाराज जी, निकल नहीं पा रहा, बहुत बुरा हाल है सड़क का।
चोट भी लग सकता है।
हाँ, चोट भी लग सकता है, गिर भी जाता है इसमें, पाँव फिसल जाता है, खड्डा में गाड़ी फंस जाती है, जाम लग जाता है एकदम।
ਤਾਂ ਜਾਮ ਲੱਗ ਜਾਂਦਾ। ਤੁਸੀਂ ਇਹ ਦੇਖੋ ਕਿ ਫੁੱਟਪਾਥ ਦੇ ਉੱਤੇ ਗੱਡੀਆਂ ਚੱਲਦੀਆਂ ਹੋਈਆਂ ਤੁਹਾਨੂੰ ਨਜ਼ਰ ਆਣਗੀਆਂ। ਕੀ ਕਾਰਨ ਇਹੀ ਹੈ ਕਿ ਸੜਕ ਦੇ ਅੰਦਰ ਲੋਕ ਜਾਣ ਤੋਂ ਵੀ ਡਰਦੇ ਆ ਔਰ ਇੱਥੇ ਤੁਸੀਂ ਇਹ ਦੇਖੋ ਗੱਡੀ ਜਿਹੜੀ ਹੈ ਖਰਾਬ ਹੋ ਚੁੱਕੀ ਹੈਗੀ ਹੈ, ਫੁੱਟਪਾਥ ਤੇ ਜਾਣ ਲਈ ਮਜਬੂਰ ਹੈ। ਭਾਜੀ, ਫੁੱਟਪਾਥ ਤੇ ਕੱਲ ਹੀ ਚੜਾ ਲਿਆ ਆਟੋ, ਡਰ ਲੱਗਦਾ ਸੜਕ ਤੋਂ?
ਭਾਈ ਖੱਡੇ ਬੜੇ ਨੇ, ਤਾਂ ਉਹਦਾ ਪਤਾ ਲੱਗਣਾ ਹੀ ਹੈ ਫਿਰ ਜੇ ਚੱਲਣਾ ਹੀ।
ਬਿਲਕੁਲ, ਤਾਂ ਡਰ ਲੱਗ ਰਿਹਾ ਲੋਕਾਂ ਨੂੰ ਇਸ ਸੜਕ ਤੋਂ ਜਾਣ ਲਈ। ਔਰ ਤੁਸੀਂ ਪਿੱਛੇ ਤੱਕ ਦੇਖੋ ਕਿ ਇਨ- ਇਹ ਘੱਟੋ ਘੱਟ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਇੱਥੇ ਖੜਾ ਹੈ। ਹਾਲਾਂਕਿ ਇਹ ਸਰਵਿਸ ਲੇਨ ਹੈ ਔਰ ਉੱਪਰ ਬ੍ਰਿਜ ਹੈ ਔਰ ਜਿਨ੍ਹਾਂ ਨੇ ਨੀਚੇ ਜਾਣਾ ਹੈ, ਢੰਡਾਰੀ ਹੈ, ਦਿੱਲੀ ਵੱਲ ਨੂੰ ਜਾਣਾ ਹੈ, ਉਹਨਾਂ ਦੇ ਲਈ ਇੱਥੇ ਪੂਰੀ ਤਰ੍ਹਾਂ ਨਾਲ ਮੁਸੀਬਤ ਖੜੀ ਹੋਈ ਹੈ। ਕਾਰਨ ਹੈ ਕਿ ਸੜਕ ਦੇ ਅੰਦਰ ਜਾ ਨਹੀਂ ਸਕਦੇ, ਇੰਨੇ ਜ਼ਿਆਦਾ ਟੋਏ ਹੈ ਔਰ ਫੁੱਟਪਾਥ ਤੇ ਸਹਾਰਾ ਲਿੱਤਾ ਜਾਂਦਾ ਹੈ ਗੱਡੀ ਨੂੰ ਕੱਢਣ ਦੇ ਲਈ, ਤਾਂ ਜੋ ਸੜਕ ਦੇ ਵਿੱਚ ਇੰਨੇ ਟੋਇਆਂ ਦੇ ਕਰਕੇ ਉਹਨਾਂ ਦੀ ਗੱਡੀ ਨੂੰ ਕਿਤੇ ਕੋਈ ਨੁਕਸਾਨ ਨਾ ਹੋ ਜਾਵੇ। ਔਰ ਸਭ ਤੋਂ ਵੱਡੀ ਗੱਲ, ਰਿਕਸ਼ਾ ਚਾਲਕ ਜਿਹੜੇ ਨੇ ਉਹ ਇਸ ਲਈ ਨਹੀਂ ਜਾਂਦੇ ਕਿ ਇਹਦੇ ਅੰਦਰ ਦੋ ਦੋ ਫੁੱਟ ਡੂੰਘੇ ਟੋਏ ਹੈ, ਅਗਰ ਇੱਕ ਵਾਰ ਉਹ ਟੋਏ ਦੇ ਵਿੱਚ ਗੱਡੀ ਗਈ ਤਾਂ ਸਮਝੋ ਤੁਹਾਡੇ ਸੱਟ ਪੇਟ ਲੱਗਣਾ ਲਾਜ਼ਮੀ ਹੈ। ਇਸ ਕਰਕੇ ਫੁੱਟਪਾਥ ਦਾ ਸਹਾਰਾ ਲੈਂਦੇ ਹੋਏ ਨਜ਼ਰ ਆ ਰਹੇ ਹੈ। ਔਰ ਇੱਥੇ ਦੇਖੋ ਤੁਸੀਂ ਗੱਡੀਆਂ ਵੀ ਖਰਾਬ ਹੋ ਚੁੱਕੀਆਂ। ਔਰ ਦੂਜੇ ਪਾਸੇ ਸੰਜੇ ਜੀ ਉਹ ਦਿਖਾਈਓ, ਫੁੱਟਪਾਥ ਤੇ ਅੱਧੀ ਗੱਡੀ ਚੜਾ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਫਿਰ ਵੀ ਗੱਡੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਨਾਲ ਫਸ ਚੁੱਕੀ ਹੈ, ਫੁੱਟਪਾਥ ਦੇ ਉੱਤੇ ਫਸ ਚੁੱਕੀ ਹੈ। ਹੁਣ ਉਹਨੂੰ ਕੱਢਣ ਦੀ ਕੋਸ਼ਿਸ਼ ਕਰਨਗੇ।
क्या हो गया? गाड़ी खराब हो गया?
खराब हो गया सर, ਟੋਇਆ बहुत है, बहुत बुरा हाल है।
ਇੱਥੋਂ ਤਾਂ ਜਾਨ ਵੀ ਜੋਖਿਮ ਚ ਪਾ ਕੇ ਨਿਕਲਦੇ ਲੋਕ।
बहुत ज़्यादा इतना परेशानी ਹੁੰਦੀ है। देखो, सारा डीजल डीजल हो गया।
नुकसान हो गया गाड़ी का?
नुकसान हो गया जी।
कैसे नुकसान कैसे हो?
पाइप फट गई पूरी। अगर मैंने डिसबैलेंस ਹੋਣ ਕਰਕੇ, ਬਾਡੀ ਦੀ ਡਿਸਬੈਲੈਂਸ ਬਣਦੀ ਨਹੀਂ, ਉਹਦੇ ਕਰਕੇ ਪਾਈਪ ਫਟ ਗਈ।
ਅੱਛਾ, ਪਾਣੀ ਜ਼ਿਆਦਾ ਖੜਾ ਸੀ, ਟੋਇਆ ਦਿਖਿਆ ਨਹੀਂ।
ਪਾਣੀ, ਹਾਂ, ਪਾਣੀ ਜ਼ਿਆਦਾ ਖੜਾ ਕਰਕੇ ਟੋਇਆ ਪਤਾ ਹੀ ਨਹੀਂ ਲੱਗਦਾ, ਉਹ ਟੋਇਆ ਹੀ ਹੈ ਉੱਥੇ, ਤਾਂ ਹੀ ਕਰਕੇ ਗੱਡੀ ਖਰਾਬ ਹੋਈ ਮੇਰੀ।
ਤੁਸੀਂ ਇੱਥੇ ਦੇਖੋ ਕਿ ਟੋਏ ਦੇ ਵਿੱਚ ਗੱਡੀ ਗਿਰਦੀ ਹੈ ਔਰ ਡੀਜ਼ਲ ਵਾਲੀ ਪਾਈਪ ਫਟਣ ਨਾਲ ਇਹਨਾਂ ਦਾ ਨੁਕਸਾਨ ਹੋ ਜਾਂਦਾ। ਔਰ ਪੂਰੀ ਇੱਥੇ ਦੇਖੋ, ਪਾਣੀ ਦੇ ਵਿੱਚ ਤੇਲ ਹੀ ਤੇਲ ਤੁਹਾਨੂੰ ਹੁਣ ਦਿਖਾਈ ਦੇਗਾ। ਹਰ ਪਾਸੇ ਡੀਜ਼ਲ ਫੈਲ ਚੁੱਕਾ ਪਾਣੀ ਦੇ ਵਿੱਚ ਔਰ ਕਾਰਨ ਇਹੀ ਹੈ ਕਿ ਇੱਥੇ ਇੰਨੇ ਜ਼ਿਆਦਾ ਟੋਏ ਹੈ ਕਿ ਉੱਤੇ ਚੱਲਣਾ ਵੀ ਮੁਸ਼ਕਲ ਹੈ। ਗੱਡੀਆਂ ਫੁੱਟਪਾਥ ਤੇ ਚੜਾਉਣੀਆਂ ਪੈ ਰਹੀਆਂ ਨੇ। ਬਾਬਾ ਜੀ, ਸੜਕ ਛੱਡ ਕੇ ਫੁੱਟਪਾਥ ਤੇ ਆ ਗਏ।
ਟੋਏ ਆ ਜੀ, ਗੱਡੀਆਂ ਪਲਟਦੀਆਂ, ਸਵਾਰੀ ਦੇ ਸੱਟਾਂ ਲੱਗ ਰਹੀਆਂ ਨੇ। ਸਵਾਰੀ ਹੁਣ ਅਗਲਾ ਕਹਿੰਦਾ ਜੀ ਤੁਸੀਂ ਧਿਆਨ ਨਾਲ ਨਹੀਂ ਚਲਾਉਂਦੇ। ਕੀ ਕਰੀਏ ਜੀ ਮਹਾਰਾਜ?
ਬਿਲਕੁਲ, ਤੁਸੀਂ ਤਾਂ ਧਿਆਨ ਰੱਖ ਲਓਗੇ, ਸੜਕ ਕਿਹਦਾ ਧਿਆਨ ਰੱਖੂਗੀ?
ਇਹ ਹੁਣ ਸਰਕਾਰ ਨੂੰ ਸੋਚਣਾ ਚਾਹੀਦਾ, ਇੱਕ ਦਿਨ ਦਾ ਕੰਮ ਨਹੀਂ, ਮੀਂਹ ਪੈਂਦਾ, ਪਾਣੀ ਦਾ ਛੱਪੜ ਲੱਗ ਜਾਂਦਾ ਇੱਥੇ।
ਉਹ ਛੱਪੜ ਤਾਂ ਚਲੋ ਝੱਲ ਲਊਗਾ ਬੰਦਾ, ਜਿਹੜੇ ਟੋਏ ਇਹਦੇ ਅੰਦਰ।
ਟੋਇਆਂ ਦੇ ਤਾਂ ਗੱਡੀਆਂ ਪਲਟਦੀਆਂ ਜੀ, ਗੱਡੀਆਂ ਪਲਟ ਕੇ ਜਾਨੀ ਨੁਕਸਾਨ ਹੁੰਦਾ ਜਿਹੜਾ, ਉਹ ਵੀ ਖਤਮ।
ਅੱਛਾ, ਜਾਣ ਲੱਗੇ ਡਰ ਲੱਗ- ਤੁਹਾਨੂੰ ਵੀ ਡਰ ਲੱਗਦਾ ਹੈ ਸੜਕ ਤੇ ਜਾਣ ਲੱਗੇ?
और सुबह सुबह ये गाड़ी पलटने वाले तो हम लगा कि हम लोग मर जाएंगे उसी में गिर के। और पंद्रह अगस्त को तो यहाँ पलट भी गई थी गाड़ी। पंद्रह अगस्त को नहीं पाया था, उस दिन गाड़ी पिकअप पलट गया था यहाँ पे।
ਤਾਂ ਇੱਥੇ ਗੱਡੀਆਂ ਵੀ ਜਿਹੜੀਆਂ ਨੇ ਪਲਟ ਜਾਂਦੀਆਂ ਨੇ, ਇਸ ਕਰਕੇ ਕਿਤੇ ਨਾ ਕਿਤੇ ਫੁੱਟਪਾਥ ਦਾ ਸਹਾਰਾ ਲਿੱਤਾ ਜਾਂਦਾ ਹੈ। ਵੀਰਾ ਜੀ, ਤੁਸੀਂ ਵੀ ਗੱਡੀ ਫੁੱਟਪਾਥ ਤੇ ਚੜਾ ਲਈ ਫਿਰ?
रोड बड़ी खराब है जी, खड्डे इतने ज़्यादा हो रहे कि बहुत परेशानी हो रही है।
डर लगता है इसमें चलाने में?
बहुत डर लगता है सर, इसमें कम से कम दो दो फीट गड्ढे हैं सर इसमें, बहुत मुश्किल है।
ਤਾਂ ਦੋ ਦੋ ਤਿੰਨ ਤਿੰਨ ਫੁੱਟ ਟੋਏ ਨੇ, ਇਸ ਕਰਕੇ ਡਰ ਲੱਗਦਾ ਹੈ ਔਰ ਇਸੇ ਕਾਰਨ ਫੁੱਟਪਾਥ ਦਾ ਸਹਾਰਾ ਲਿੱਤਾ ਜਾ ਰਿਹਾ ਹੈਗਾ ਗੱਡੀਆਂ ਨੂੰ ਲੈ ਕੇ ਆਉਣ ਲਈ। ਔਰ ਕਾਰਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਉਹਨਾਂ ਦੇ ਟਾਇਰ ਜਿਹੜੇ ਨੇ ਵਿੱਚ ਡੁੱਬੇ ਹੋਏ ਨੇ ਔਰ ਬੜੀ ਮੁਸ਼ਕਲ ਨਾਲ ਇੱਥੋਂ ਨਿਕਲ ਨਿਕਲ ਕੇ ਜਾ ਰਹੇ ਨੇ। ਕਾਰਨ ਇਹੀ ਹੈ, ਫੁੱਟਪਾਥ ਤੇ ਚੜਾਉਣ ਦਾ ਕਾਰਨ ਇਹੀ ਹੈ ਕਿ ਗੱਡੀ ਨੂੰ ਬਚਾਉਣਾ ਕਿੱਦਾਂ ਹੈ, ਗੱਡੀ ਦਾ ਨੁਕਸਾਨ ਹੋਣ ਤੋਂ ਬਚਾਉਣਾ ਕਿੱਦਾਂ ਹੈ। ਇਸ ਕਰਕੇ ਫੁੱਟਪਾਥ ਤੇ ਗੱਡੀਆਂ ਚੜਾਉਣਾ ਇਹਨਾਂ ਦੀ ਮਜਬੂਰੀ ਬਣ ਚੁੱਕੀ ਹੈ। ਸੰਜੇ ਜੀ, ਦਿਖਾ ਦਿਓ ਕਿ ਕਿਸ ਤਰ੍ਹਾਂ ਗੱਡੀਆਂ ਫੁੱਟਪਾਥ ਤੇ ਚੜਾ ਚੜਾ ਕੇ ਬਚਾਈਆਂ ਜਾ ਰਹੀਆਂ ਨੇ। ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਨੇ।
ਆ ਬ- ਆ ਵੀਰੇ ਜੀ, ਤੁਸੀਂ ਆਹ ਸੜਕ ਛੱਡ ਕੇ ਫੁੱਟਪਾਥ ਤੇ ਚੜ੍ਹ ਕੇ ਆ ਗਏ।
ਉਹ ਸਰ, ਪਾਣੀ ਨਾਲ ਦੇਖੋ ਕਿੰਨੇ ਕਿੰਨੇ ਟੋਏ ਪਏ ਹੋਏ ਆ, ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ ਇੱਧਰ। ਹੁਣ ਅਸੀਂ ਦੱਸੋ ਕਿੱਧਰ ਲਈ ਪਾਸੇ ਜਾਈਏ? ਉਹ ਦੋ ਗੱਡੀਆਂ ਖਰਾਬ ਹੋ ਗਈਆਂ, ਖੜੀਆਂ ਖਰਾਬ ਹੋ ਗਈਆਂ ਸਾਰੀਆਂ ਗੱਡੀਆਂ।
ਬਿਲਕੁਲ, ਹਾਂ, ਉਹ ਖੜੀਆਂ ਨੇ।
ਹੁਣ ਆਪਣਾ ਪਾਣੀ ਚੋਂ ਲੰਘ ਰਹੀਆਂ, ਕੋਈ ਕੋਈ ਆਪਣਾ ਟੋਏ ਟਿੱਬਿਆਂ ਚੋਂ, ਤੇ ਬਹੁਤ ਜ਼ਿਆਦਾ ਲੱਗਦਾ ਜੀ।
ਡਰ ਲੱਗਦਾ ਇੱਥੋਂ ਨਿਕਲਣ ਲੱਗੇ?
ਕੰਮ ਕਰਨ ਲੱਗੇ ਵੀ ਸਾਨੂੰ ਕਹਿੰਦੇ ਆਪਣਾ ਹੁਣ ਦਿੱਕਤ ਆ ਰਹੀ ਹੈ ਜੀ।
ਬਿਲਕੁਲ, ਕੰਮਕਾਰ ਵਾਲਿਆਂ ਨੂੰ ਵੀ ਦਿੱਕਤ ਆ ਰਹੀ ਹੈ। ਦੋ ਤਿੰਨ ਗੱਡੀਆਂ ਤੁਹਾਨੂੰ ਇੱਥੇ ਅਸੀਂ ਸਪੌਟ ਤੇ ਹੀ ਦਿਖਾ ਚੁੱਕੇ ਹਾਂ ਕਿ ਕੀ ਹਾਲ ਬਣਿਆ ਇਹਨਾਂ ਦਾ। ਔਰ ਅੱਗੇ ਦੇਖੋ ਕਿਵੇਂ ਟੱਪ ਟੱਪ ਕੇ ਜਾ ਰਹੀਆਂ ਨੇ, ਜਿਵੇਂ ਗੱਡੀ ਟੋਇਆਂ 'ਚ ਨਹੀਂ ਬਲਕਿ ਕਿਸੇ। ਬਹੁਤ ਬੁਰਾ ਹਾਲ ਹੈ ਲੋਕੀ,
बहुत बुरा हाल है, बहुत बुरा, बहुत बुरा हाल है। इसको सही कराइए कृपया करके।
ਬਹੁਤ ਬੁਰਾ ਹਾਲ। ਕੀ ਹਾਲ ਹੈ ਜੀ ਸੜਕ ਦਾ?
बहुत बुरा हाल है जी, बहुत बुरा।
ਡਰ ਲੱਗਦਾ ਅੰਦਰ ਰਿਕਸ਼ਾ ਚਲਾਉਂਦੇ ਹੋ
मैं कह रहा हूँ डर के हम लोग गाड़ी पलट जाती है।
ਤਾਂ ਡਰ ਲੱਗਦਾ?
ਅਸੀਂ ਫੇਰ ਚੰਗੀ ਤਰ੍ਹਾਂ ਕੁਛ ਨਹੀਂ ਹੈਗਾ ਇੱਥੇ, ਸਾਰਾ ਰੋਡ ਖਰਾਬ ਆ।
ਡਰ ਲੱਗਦਾ ਚਲਾਉਣ ਲੱਗੇ?
ਹਾਂ, ਡਰ ਲੱਗਦਾ, ਗੱਡੀਆਂ ਬੜੀਆਂ ਚਲਾਉਂਦੇ, ਡਰ ਹੀ ਲੱਗਣਾ ਵਾ।
ਇੱਥੇ ਤੁਸੀਂ ਦੇਖੋ ਕਿ ਇਹਨਾਂ ਨੂੰ ਗੱਡੀਆਂ ਚਲਾਉਣ ਲੱਗੇ ਵੀ ਡਰ ਲੱਗਦਾ ਹੈ ਕਿ ਇਸ ਪਾਣੀ ਦੇ ਵਿੱਚ ਤੁਹਾਨੂੰ ਉਛਲਦੀਆਂ ਹੋਈਆਂ ਗੱਡੀਆਂ ਦਿਖਾਵਾਂਗੇ ਅੱਗੇ ਕਿ ਜਦੋਂ ਗੱਡੀ ਟੋਏ 'ਚ ਪੈਂਦੀ ਆ। ਦੇਖੋ, ਉਹ ਸੰਜੇ ਜੀ, ਉਹ ਦਿਖਾਈਓ ਜਰਾ, ਅੱਗੇ ਚੱਲ ਕੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਗੱਡੀ ਆ ਦੇਖੋ, ਇਹ ਆਹ ਗੱਡੀ ਟੋਏ 'ਚ ਨਹੀਂ ਉਹ ਪੈਂਦੀ, ਬਲਕਿ ਐਦਾਂ ਲੱਗਦਾ ਜਿੱਦਾਂ ਬਾਉਂਸਿੰਗ ਹੁੰਦੀ ਹੈ, ਪੂਰੀ ਬਾਉਂਸ ਹੁੰਦੀ ਹੈ। ਅੱਗੇ ਚੱਲ ਕੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੱਦਾਂ ਗੱਡੀ ਟੋਏ 'ਚ ਨਹੀਂ ਗਿਰਦੀ, ਬਲਕਿ ਇਹਨੂੰ ਤੁਸੀਂ ਇਹ ਕਹਿ ਸਕਦੇ ਹੋ ਬਾਉਂਸ ਹੁੰਦੀ ਹੈ ਪੂਰੀ। ਇਹ ਗੱਡੀ ਜਾ ਰਹੀ ਹੈ, ਟੋਏ 'ਚ ਗਈ। ਔਰ ਸੋਚਿਓ ਕਿ ਕਿੰਨੇ ਗਹਿਰੇ ਇਹਦੇ ਅੰਦਰ ਟੋਏ ਹੋਣਗੇ ਕਿ ਕਿੱਦਾਂ ਗੱਡੀਆਂ ਟੋਇਆਂ ਦੇ ਵਿੱਚ, ਉਹ ਦੇਖੋ, ਟੋਇਆਂ ਦੇ ਵਿੱਚ ਗਿਰ ਗਿਰ ਕੇ ਗੱਡੀਆਂ ਜਾ ਰਹੀਆਂ ਨੇ। ਸੋਚੋ ਕਿ ਅਗਰ ਇਹਦੇ ਵਿੱਚ ਆਟੋ ਚਾਲਕ ਜਾਂ ਟੂ ਵੀਲਰ ਚਾਲਕ ਜਾਏਗਾ ਤਾਂ ਉਹਦਾ ਕੀ ਹਾਲ ਹੋਏਗਾ। ਔਰ ਦੇਖੋ, ਇੱਥੇ ਫੁੱਟਪਾਥ ਪੂਰੀ ਭਰ ਚੁੱਕੀ ਹੈ, ਫੁੱਟਪਾਥ ਪੂਰੀ ਭਰ ਚੁੱਕੀ ਹੈ ਔਰ ਹਾਲ ਕੀ ਹੋ ਚੁੱਕੇ ਹੈ ਕਿ ਉਹ ਸੜਕ ਦੇ ਵਿੱਚ ਜਾਣ ਤੋਂ ਵੀ ਡਰ ਲੱਗ ਰਿਹਾ। ਫੁੱਟਪਾਥ ਤੇ ਚੜਾ ਲਈ ਗੱਡੀ ਵੀਰੇ ਜੀ,
ਇੱਧਰੋਂ ਆਏ ਸਰ, ਕੀ ਕਰੀਏ, ਸੜਕਾਂ ਤਾਂ ਦਿਖ ਨਹੀਂ ਰਹੀਆਂ ਹੁਣ। ਇਹ
ਸੜਕਾਂ ਤਾਂ ਦਿਖ ਨਹੀਂ ਰਹੀ ਹੈ ਬਿਲਕੁਲ।
ਗੱਲ ਇਹ ਹੈ।
ਅੱਛਾ, ਨੈਸ਼ਨਲ ਹਾਈਵੇ ਹੈ, ਇਹਦਾ ਇਹ ਹਾਲ ਹੈ ਔਰ ਗੱਡੀ ਦੋ ਦੋ ਫੁੱਟ ਥੱਲੇ ਗਿਰ ਰਹੀ ਹੈ।
ਗੱਡੀ ਕੀ ਸਰ, ਆਹ ਦੇਖੋ ਤੁਹਾਡੇ ਸਾਹਮਣੇ ਆ ਬੰਦੇ ਹੁਣ ਥੱਲੇ ਉਤਰ ਉਤਰ ਕੇ ਜਾ ਰਹੇ ਆ। ਆ ਗੱਡੀ ਦੀ ਨੰਬਰ ਪਲੇਟ ਟੁੱਟ ਗਈ ਮੇਰੀ।
ਅੱਛਾ, ਇਸੇ ਕਾਰਨ ਟੋਏ 'ਚ ਗਿਰਨ ਕਾਰਨ।
ਬਿਲਕੁਲ ਉਹੀ ਪਾਣੀ ਇੰਨਾ ਖੜਾ ਹੋਇਆ ਹਰ ਜਗ੍ਹਾ, ਕੋਈ ਸੋਲੂਸ਼ਨ ਹੈ ਹੀ ਨਹੀਂ ਗੀ।
ਅੱਛਾ, ਡਰ ਲੱਗਦਾ ਹੈ ਇਸ ਇਦਾਂ ਦੀ ਰੋਡ ਤੇ ਗੱਡੀ ਚਲਾਉਣ?
ਬਿਲਕੁਲ, ਇਹ ਤਾਂ ਮਜਬੂਰੀ ਕਾਰਨ ਬਾਹਰ ਨਿਕਲਣਾ ਪਿਆ, ਨਹੀਂ ਤਾਂ ਅੱਜ ਛੁੱਟੀ ਤੇ ਹੀ ਹੈ ਸਰ ਸਾਰੇ। ਠੀਕ ਹੈ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਡਰ ਦਾ ਕਿੰਨਾ ਮਾਹੌਲ ਹੈ ਇਸ ਰੋਡ ਦਾ ਕਿ ਫੁੱਟਪਾਥ ਦਾ ਸਹਾਰਾ ਲੈਣਾ ਪੈ ਰਿਹਾ, ਕਿਉਂਕਿ ਇੱਥੇ ਟੋਏ, ਇਹ ਆ ਦੇਖੋ, ਇਹ ਟੋਏ ਨਹੀਂ, ਇਹ ਜਾਨ ਨੂੰ ਜੋਖਿਮ 'ਚ ਪਾਉਣ ਵਾਲਾ ਕੰਮ ਹੈ। ਇੱਥੇ
ਓਏ ਕੋਈ ਸ- ਇਹ ਸਰਕਾਰ ਨੂੰ ਇਹ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ, ਸਮਝਿਆ? ਉਹਨਾਂ ਨੇ ਖਾਈ ਜਾਣਾ, ਇਹ ਕੁਛ ਨਹੀਂ ਦੇਣਾ।
ਕਿਸੇ ਨੂੰ ਇੱਥੇ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਔਰ ਕਿੱਦਾਂ ਇਹ ਜਾਨ ਜੋਖਿਮ ਦੇ ਵਿੱਚ ਪਾ ਕੇ ਗੱਡੀਆਂ ਲੈ ਕੇ ਜਾ ਰਹੇ ਨੇ। ਤੁਸੀਂ ਆਪ ਦੇਖ ਸਕਦੇ ਹੋ ਕਿ ਫੁੱਟਪਾਥ ਤੇ ਚੜਾਉਣ ਲਈ ਮਜਬੂਰ ਹੁੰਦੇ ਨੇ ਲੋਕ ਕਿ ਕਿਤੇ ਆਰਾਮ ਨਾਲ ਬਚ ਕੇ ਗੱਡੀ ਨੂੰ ਕੱਢ ਲਿਆ ਜਾਵੇ, ਪਰ ਕਾਰਨ ਇਹੀ ਹੈ।
ਔਰ ਇੱਥੇ ਦੇਖੋ, ਟੋਇਆਂ ਦੇ ਵਿੱਚ ਗੱਡੀਆਂ ਫਸ ਜਾ ਰਹੀਆਂ ਨੇ ਔਰ ਇੰਨਾ ਜ਼ਿਆਦਾ ਬੁਰਾ ਹਾਲ ਹੈ। ਸਾਈਡ ਤੋਂ ਦੀ ਇਹ ਫਸ ਚੁੱਕੀ ਹੈ ਗੱਡੀ ਹੁਣ ਦੁਬਾਰਾ, ਇਹ ਇਹ ਫਸ ਚੁੱਕੀ ਹੈ ਅੰਦਰ, ਇਹ ਗੱਡੀ ਫਸ ਚੁੱਕੀ ਹੈ। ਇਹ ਇਸ ਲਈ ਆ ਦੇਖੋ, ਫੁੱਟਪਾਥ ਦਾ ਸਹਾਰਾ ਲੈਣਾ ਪੈ ਰਿਹਾ ਇਹਨਾਂ ਗੱਡੀਆਂ ਨੂੰ, ਕਿਉਂਕਿ ਅੰਦਰ ਤੁਸੀਂ ਜਾ ਨਹੀਂ ਸਕਦੇ। ਅੰਦਰ ਗਏ ਤਾਂ ਗੱਡੀ ਫਸ ਜਾਏਗੀ ਔਰ ਅਗਰ ਗੱਡੀ ਟੋਏ 'ਚ ਰੁਕ ਗਈ ਤਾਂ ਚੰਗਾ, ਨਹੀਂ ਤਾਂ ਤੁਹਾਡਾ ਬਹੁਤ ਵੱਡਾ, ਉਹ ਦੇਖੋ, ਉਹ ਦੇਖੋ ਕਿਸ ਤਰ੍ਹਾਂ ਬਾਉਂਸ ਹੁੰਦੀ ਰਹੀ ਹੈ ਗੱਡੀ। ਔਰ ਇਸੇ ਕਰਕੇ ਫੁੱਟਪਾਥ ਦਾ ਸਹਾਰਾ ਲਿੱਤਾ ਜਾ ਰਿਹਾ ਹੈਗਾ ਗੱਡੀਆਂ ਨੂੰ ਕੱਢਣ ਦੇ ਲਈ। ਇੱਕ ਮਿੰਟ ਵੀਰਾ ਜੀ, ਵੀਰਾ ਜੀ, ਹੁਣ ਸੜਕਾਂ ਛੱਡ ਕੇ ਫੁੱਟਪਾਥ ਤੇ ਚਲਾਉਣੀਆਂ ਪੈ ਰਹੀਆਂ ਗੱਡੀਆਂ।
ਉਹ ਭਾਜੀ, ਇਹ ਸਰਕਾਰ ਹੀ ਐਡੀ ਵਧੀਆ ਆਈ ਹੋਈ ਹੈ।
ਹਾਂ,
ਹਾਂ, ਤਾਂ ਹੀ ਇਹ ਫੁੱਟਪਾਥ ਤੇ ਆ ਗਏ ਅਸੀਂ।
ਬਿਲਕੁਲ ਬਿਲਕੁਲ, ਹੁਣ ਲੋਕ ਫੁੱਟਪਾਥ ਤੇ ਆ ਗਏ।
ਹਾਂਜੀ ਹਾਂਜੀ, ਆ ਗਏ ਜੀ, ਬਿਲਕੁਲ ਆ ਗਏ ਜੀ।
ਕਾਰਨ
ਕਾਰਨ ਆਹ ਤੁਹਾਡੇ ਸਾਹਮਣੇ ਹੀ ਹੈ ਜੀ। ਆਹ ਵੇਖੋ, ਆਹ ਕੰਮ ਪੰਜ ਸਾਲ ਦਾ ਕੰਮ ਬਹੁਤ।
ਬਹੁਤ ਬੁਰਾ ਹਾਲ ਆ,
ਆ ਤਿੰਨ ਗੱਡੀਆਂ ਸਾਡੇ ਦੇਖਦੇ ਦੇਖਦੇ ਫਸ ਗਈਆਂ ਪਾਣੀ।
ਹਾਂਜੀ ਹਾਂਜੀ, ਆਹ ਵੇਖੋ ਪੰਜ ਸਾਲ ਦਾ ਕੰਮ।
ਬਹੁਤ ਬੁਰਾ ਹਾਲ ਆ ਜੀ।
ਹਾਂਜੀ।
ਗੌਰਮੈਂਟ ਧਿਆਨ ਨਹੀਂ ਦੇ ਰਹੀ ਇਸ ਪਾਸੇ। ਲੋਕ ਸਾਰੇ ਰੋਜ਼ ਖੱਜਲ ਖੱਜਲ ਖੁਆਰ ਹੁੰਦੇ ਆ।
ਅੱਛਾ, ਡਰ ਲੱਗਦਾ ਇਹੋ ਜਿਹੀ ਰੋਡ 'ਤੇ ਜਾਣ?
ਡਰ ਲੱਗਦਾ ਜੀ, ਡਰ ਲੱਗਦਾ। ਗੱਡੀਆਂ ਫਸ ਗਈਆਂ, ਦੋ ਗੱਡੀਆਂ ਫਸੀਆਂ ਖੜੀਆਂ ਵਾ।
ਬਿਲਕੁਲ।
ਇਹ ਗੌਰਮੈਂਟ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਵੱਲ।
ਵੀਰਾ ਜੀ, ਤੁਸੀਂ ਡਰਾਈਵ ਕਰ ਰਹੇ ਸੀ, ਕਿੱਦਾਂ ਲੱਗਿਆ ਡਰਾਈਵ ਕਰਦੇ ਹੋਏ? ਤੇ
ਬਹੁਤ ਔਖਾ ਜੀ ਡਰਾਈਵ ਕਰਨਾ ਜੀ। ਗਾਂਹ ਸਾਡੀਆਂ ਗੱਡੀਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ, ਬਹੁਤ ਜ਼ਿਆਦਾ ਹੋ ਰਿਹਾ ਜੀ।
ਨੁਕਸਾਨ ਹੋ ਰਿਹਾ? ਬਿਲਕੁਲ, ਗੱਡੀਆਂ ਦਾ ਜ਼ਿਆਦਾ ਨੁਕਸਾਨ ਹੋ ਰਿਹਾ ਕਿਉਂਕਿ ਮਜਬੂਰੀ ਹੈ, ਅੰਦਰ ਸੜਕ ਦੇ ਵਿੱਚ ਤੁਸੀਂ ਗੱਡੀ ਚਲਾ ਨਹੀਂ ਸਕਦੇ ਔਰ ਫੁੱਟਪਾਥ ਦਾ ਸਹਾਰਾ ਲੈ ਕੇ ਤੁਹਾਨੂੰ ਜਾਣਾ ਪਏਗਾ। ਕਾਰਨ ਇਹੀ ਹੈ ਕਿ ਇੱਥੇ ਸੜਕ ਨਹੀਂ ਬਲਕਿ ਟੋਏ ਨੇ। ਇੱਥੇ ਪਾਣੀ ਜਿਹੜਾ ਖੜਾ ਹੈ, ਇਹਦੇ ਅੰਦਰ ਤੁਸੀਂ ਇਹ ਕਹੋ ਕਿ ਇਹਦੇ ਅੰਦਰ ਤੁਹਾਡੀ ਜਾਨ ਫਸੀ ਹੋਈ ਹੈ, ਜਾਨ ਜੋਖਿਮ ਦੇ ਵਿੱਚ ਹੈ। ਅਗਰ ਤੁਹਾਡੀ ਸੱਟ ਪੇਟ ਬਚ ਬਚ ਗਈ, ਪਰ ਤੁਹਾਡੀ ਗੱਡੀ ਨੂੰ ਜਿਹੜਾ ਜ਼ਰੂਰ ਕਿਤੇ ਨਾ ਕਿਤੇ ਨੁਕਸਾਨ ਹੋਏਗਾ। ਇੱਥੇ ਤੁਸੀਂ ਦੇਖੋ ਕਿ ਕੀ ਹਾਲਾਤ ਬਣਦੇ ਨੇ। ਪੱਥਰਾਂ ਦੀ ਬਰਸਾਤ ਔਰ ਟੋਇਆਂ ਦੇ ਵਿੱਚ ਗੱਡੀਆਂ ਫਸ ਰਹੀ ਨੇ। ਇੱਕ ਹੋਰ ਫਸ ਗਈ ਹੈ, ਉਹ ਦੇਖੋ, ਇੱਕ ਹੋਰ ਗੱਡੀ ਫਸ ਚੁੱਕੀ ਹੈ। ਇਹ ਫੁੱਟਪਾਥ ਤੇ ਸਹਾਰਾ ਲੈ ਰਹੇ ਨੇ ਲੋਕ, ਤਾਂ ਕਿਤੇ ਜਾ ਕੇ ਗੱਡੀਆਂ ਨਿਕਲ ਰਹੀਆਂ ਨੇ। ਇੱਕ ਹੋਰ ਗੱਡੀ, ਇਹ ਤੁਸੀਂ ਦੇਖੋ ਕਿ ਕਿੰਨੀ ਮੁਸ਼ਕਲ ਨਾਲ ਫੁੱਟਪਾਥ ਤੇ ਚੜਾਉਂਦੇ ਆ। ਔਰ ਉਹ ਜਿਹੜੀਆਂ ਦੋ ਤਿੰਨ ਗੱਡੀਆਂ ਪਹਿਲਾਂ ਤੁਹਾਨੂੰ ਦਿਖਾ ਚੁੱਕਿਆ ਫੁੱਟਪਾਥ ਤੇ ਚੜ੍ਹਦੀਆਂ ਹੋਈਆਂ ਫਸੀਆਂ, ਔਰ ਇਸ ਤੋਂ ਬਾਅਦ ਹੁਣ ਤਿੰਨ ਹੋਰ ਗੱਡੀਆਂ ਇਸ ਨੈਸ਼ਨਲ ਹਾਈਵੇ ਤੇ ਫਸ ਚੁੱਕੀਆਂ ਨੇ। ਹਾਲਾਤ ਇੰਨੇ ਮਾੜੇ ਹੈ ਕਿ ਲੋਕ ਗੱਡੀਆਂ ਚਲਾਉਣ ਲੱਗੇ ਵੀ ਡਰਦੇ ਆ, ਇਸ ਕਰਕੇ ਫੁੱਟਪਾਥ ਦਾ ਸਹਾਰਾ ਲੈ ਰਹੇ ਨੇ।
ਫੁੱਟਪਾਥ ਤੇ ਚੱਲਦੀਆਂ ਹੋਈਆਂ ਤੁਹਾਨੂੰ ਗੱਡੀਆਂ ਦਿਖਾ ਰਹੇ ਹਾਂ ਨੈਸ਼ਨਲ ਹਾਈਵੇ ਦੇ ਫੁੱਟਪਾਥ ਦੇ ਉੱਤੇ। ਸੋਚੋ ਕਿ ਕੀ ਹਾਲਾਤ ਹੋਣਗੇ ਸੜਕਾਂ ਦੇ ਔਰ ਕੀ ਹਾਲਾਤ ਹੋਣਗੇ ਇਹਨਾਂ ਦੇ ਅੰਦਰ ਮੌਜੂਦ ਟੋਇਆਂ ਦੇ, ਕਿ ਲੋਕ ਸੜਕ ਦੇ ਉੱਤੇ ਗੱਡੀ ਚਲਾਉਣ ਤੋਂ ਵੀ ਡਰ ਰਹੇ ਨੇ। ਇੱਥੇ ਇੱਕ ਹੋਰ ਆਟੋ ਇੱਥੇ ਇਸ ਸੜਕ ਦੀ ਭੇਟ ਚੜ ਚੁੱਕਾ ਹੈ। ਇੱਕ ਹੋਰ ਆਟੋ ਜਿਹੜਾ ਖਰਾਬ ਹੋ ਚੁੱਕਾ ਹੈ। ਦਿਖਾ ਦਈਏ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ। ਬਾਬਾ ਜੀ, ਕੀ ਹੋ ਗਿਆ ਆਟੋ ਨੂੰ?
ਆਟੋ ਫਸ ਗਿਆ ਥੱਲੇ, ਫੁੱਟਪਾਥ ਤੇ ਲੱਗੇ ਸੀ ਚੜਾਉਣ, ਦੂਜੇ ਪਾਸੇ ਖੱਡੇ ਬੜੇ, ਦੋ ਦੋ ਫੁੱਟ ਦੇ ਖੱਡੇ ਆ, ਤੇ ਉਹ ਉਧਰ ਚੜਾਉਣ ਲੱਗੇ ਤੇ ਫੁੱਟਪਾਥ ਤੇ ਚੜਾਉਣ ਲੱਗੇ ਤੇ ਉਹ ਥੱਲੇ ਹਿੱਸਾ ਲੱਗ ਗਿਆ ਗੱਡੀ ਦਾ ਤੇ ਫਸ ਗਏ ਜਾਮ 'ਚ।
ਸ- ਤੇ ਸੜਕ ਤੇ ਕਿਉਂ ਨਹੀਂ ਚਲਾਇਆ ਆਟੋ?
ਸੜਕ ਤੇ ਦੋ ਦੋ ਫੁੱਟ ਦੇ ਖੱਡੇ ਆ, ਸੜਕ ਤੇ ਚੱਲਣ ਜੋਗਾ ਹੋਵੇ ਤਾਂ ਹੀ ਆ। ਛੋਟੇ ਟਾਇਰ ਨੇ ਸਾਡੇ ਗੱਡੀ ਦੇ ਵਿੱਚ ਫਸ ਜਾਂਦੀ ਆ, ਇਸ ਕਰਕੇ ਫਿਰ ਅਸੀਂ ਆਖਿਆ ਚਲੋ ਫੁੱਟਪਾਥ ਥਾਣੀ ਕੱਢ ਲੈਂਦੇ ਆ, ਉਹ ਕੰਮ ਹੋ ਗਿਆ ਸਾਰਾ ਹੀ।
ਫੁੱਟਪਾਥ ਤੇ ਵੀ ਚੜਾਏ ਤੇ ਨੁਕਸਾਨ ਹੋ ਗਿਆ ਹੈ।
ਹਾਂਜੀ, ਫੁੱਟਪਾਥ ਤੇ ਚੜਾਉਣ ਤੇ ਵੀ ਨੁਕਸਾਨ ਹੋ ਗਿਆ।
ਇਹ ਕਿ- ਕਿਉਂ, ਕਾਰਨ ਕੀ ਹੈ ਉਲਟਾ ਗੱਡੀਆਂ ਦਾ ਨੁਕਸਾਨ ਹੋ ਰਿਹਾ, ਇੰਨੀ ਮੰਦੀ ਹਾਲਤ ਸੜਕਾਂ ਦੀ?
ਇਹ ਸਰਕਾਰਾਂ ਦੀ ਮਿਹਰਬਾਨੀ ਸਾਰੀ, ਇਹ ਸਰਕਾਰਾਂ ਸਹੀ ਹੋਣ ਤੇ ਆਪੇ ਕੰਮ ਸਹੀ ਹੁੰਦਾ, ਜੋ ਸਰਕਾਰਾਂ ਹੀ ਨਹੀਂ ਸਹੀ ਤੇ ਕੰਮ ਕਿੱਥੋਂ ਸਹੀ ਹੋਣਾ ਹੈ?
ਤੇ ਯਾਨੀ ਕਿ ਹੁਣ ਕਹਿ ਸਕਦੇ ਹੋ ਵੀ ਲੋਕਾਂ ਨੂੰ ਫੁੱਟਪਾਥ ਤੇ ਲਿਆਂਦਾ ਹੈ।
ਹਾਂਜੀ, ਫੁੱਟਪਾਥ ਕੀ ਬਾਦਲ ਸਰਕਾਰ ਕਹਿੰਦੀ ਸੀ ਪਾਣੀ 'ਚ ਕਿਸ਼ਤੀਆਂ ਪਾ ਦਿਆਂਗੇ, ਕਿ ਪਾਣੀ 'ਚ ਲੱਗੇ ਫਿਰਦੇ ਕਿਸ਼ਤੀਆਂ। ਜਦੋਂ ਬਾਦਲ ਸਰਕਾਰ ਦਾ ਰਾਜ ਸੀਗਾ, ਕਹਿੰਦੇ ਕਿਸ਼ਤੀਆਂ ਚਲਾ ਦੇ, ਉਹ ਕਰ ਦਾਂਗੇ ਪਾਣੀ।
ਹੁਣ ਤਾਂ ਆਮ ਆਦਮੀ ਪਾਰਟੀ ਦਾ ਰਾਜ ਹੈ।
ਓਏ ਆਮ ਪਾਰਟੀ ਕੀ ਕਰੇਗੀ? ਇਹ ਤਾਂ ਨਵੀਂ ਪਾਰਟੀ ਹੈ। ਇਹ ਇਹਨਾਂ ਵੀ ਇਹਦੇ ਆਉਣ ਨਾਲ ਇਹਨਾਂ ਨੂੰ ਝਟਕਾ ਲੱਗਾ, ਦੋਵਾਂ ਸਰਕਾਰਾਂ ਨੂੰ ਝਟਕਾ ਬਹੁਤ ਜ਼ਿਆਦਾ ਲੱਗਿਆ ਇਹਨਾਂ ਨੂੰ।
ਫਿਲਹਾਲ ਤਾਂ ਤੁਹਾਨੂੰ ਝਟਕਾ ਲੱਗ ਗਿਆ, ਤੁਹਾਡੀ ਗੱਡੀ ਖਰਾਬ ਹੋ ਗਈ।
ਸਾਡਾ ਝਟਕੇ ਦੇ ਲੱਗਦੇ ਰਹਿੰਦੇ ਆ, ਕਦੀ ਇੱਥੇ ਲੱਗ ਗਿਆ, ਕਦੀ ਉੱਥੇ ਲੱਗ ਗਿਆ।
ਤਾਂ ਇੱਕ ਹੋਰ ਗੱਡੀ ਉਧਰ ਦੇਖੋ, ਇਨੋਵਾ, ਹੁਣ ਇਨੋਵਾ ਵੀ ਫਸ ਗਈ ਹੈ। ਇੱਕ ਹੋਰ ਗੱਡੀ। ਸੰਜੇ ਜੀ, ਅੱਜ ਆਪਾਂ ਗੱਡੀਆਂ ਗਿਣਨੀਆਂ ਨੇ ਕਿ ਕਿੰਨੀਆਂ ਗੱਡੀਆਂ ਇਸ ਸੜਕ ਦੀ ਭੇਟ ਚੜਦੀਆਂ ਨੇ। ਇੱਕ ਉਹ ਦੇਖੋ ਇਨੋਵਾ, ਉਹ ਧੱਕਾ ਮਾਰਦੇ ਹੋਏ ਤੁਹਾਨੂੰ ਦਿਖਾ ਰਹੇ ਹਾਂ, ਕੋਲ ਚੱਲਦੇ ਹਾਂ। ਅੱਜ ਤੁਹਾਨੂੰ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਲੋਕ ਆਪਣੀ ਜਾਨ ਜੋਖਿਮ 'ਚ ਪਾ ਕੇ ਗੱਡੀਆਂ ਚਲਾ ਰਹੇ ਨੇ ਔਰ ਗੱਡੀਆਂ ਦਾ ਨੁਕਸਾਨ ਕਰ ਰਹੇ ਨੇ। ਔਰ ਵਾਕਈ ਫੁੱਟਪਾਥ ਤੇ ਕਿੱਦਾਂ ਗੱਡੀਆਂ ਆ ਚੁੱਕੀਆਂ ਨੇ, ਕਿੱਦਾਂ ਲੋਕ ਆ ਚੁੱਕੇ ਨੇ, ਤੁਹਾਨੂੰ ਦਿਖਾ ਰਹੇ ਹਾਂ। ਧਿਆਨ ਨਾਲ ਵੀਰਾ ਜੀ, ਧਿਆਨ ਨਾਲ, ਧਿਆਨ ਨਾਲ। ਇੱਥੇ ਲੋਕ ਆਪਣੀ ਜਾਨ ਜੋਖਿਮ 'ਚ ਪਾ ਕੇ ਇਸ ਸੜਕ ਨੂੰ ਪਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਗੱਡੀ ਫਸ ਚੁੱਕੀ ਹੈ, ਉਹਨੂੰ ਕੱਢਣ ਦੀ ਕੋਸ਼ਿਸ਼ ਹੈ।
ਹਾਂਜੀ ਭਾਜੀ, ਪ੍ਰਸ਼ਾਸਨ ਨੂੰ ਬੇਨਤੀ ਹੈ ਮਹਾਰਾਜ ਕਰਾਓ, ਅਸੀਂ ਆਟੋ ਵਾਲਿਆਂ ਬਹੁਤ ਪਰੇਸ਼ਾਨ ਹੈ, ਗੱਡੀਆਂ ਪਲਟੀਆਂ ਨੇ।
ਸਰ ਵੈਸੇ ਕਹਿੰਦੇ ਨੇ ਨਾ ਫੁੱਟਪਾਥ ਤੇ ਲਿਆਣਾ, ਲਿਆਂਦਾ ਅੱਜ ਫੁੱਟਪਾਥ ਤੇ।
ਲਿਆਂਦਾ ਜੀ, ਲਿਆਂਦਾ ਭਾਜੀ, ਬਿਲਕੁਲ ਲਿਆਂਦਾ। ਉਹ ਦੇਖੋ ਗੱਡੀਆਂ ਕਿਵੇਂ ਜਾ ਰਹੀਆਂ ਨੇ, ਕੋਈ ਪਤਾ ਨਹੀਂ ਫੋਰ ਬਾਈ ਫੋਰ ਹੈ ਗੱਡੀ ਜਿਹੜੀ ਹੈ, ਦੇਖੋ ਕਿੰਨੀ ਫਸੀ ਹੋਈ ਆ। ਆ ਕੇ ਦੇਖੋ ਲਾਈਵ ਤਸਵੀਰ ਹੈ ਜੀ।
ਇਹ ਫੋਰ ਬਾਈ ਫੋਰ। ਸੰਜੇ ਜੀ
ਮੋਟਰਸਾਈਕਲ ਵਾਲੇ ਭਾਜੀ ਸਾਡੇ ਕਿੰਨੇ।
ਧਿਆਨ ਨਾਲ, ਧਿਆਨ ਨਾਲ ਵੀਰਾ ਜੀ, ਧਿਆਨ ਨਾਲ।
ਫੋਰ ਬਾਈ ਫੋਰ ਗੱਡੀ ਹੈ ਕਹਿੰਦੇ, ਔਰ ਫੋਰ ਬਾਈ ਫੋਰ ਦਾ ਇਹ ਹਾਲ ਹੋ ਗਿਆ।
ਉਹ ਦੇਖ ਲਓ। ਬਿਲਕੁਲ ਜੀ, ਦੇਖ ਲਓ ਉਹਨਾਂ ਦਾ ਕਿੰਨਾ ਜ਼ੋਰ ਲੱਗ ਗਿਆ, ਕਹਿੰਦੇ ਸੱਤਰ ਅੱਸੀ ਹਜ਼ਾਰ ਰੁਪਏ ਦਾ ਸਾਡੀ ਗੱਡੀ ਦਾ ਨੁਕਸਾਨ ਹੋ ਗਿਆ। ਇਹਦਾ ਹੁਣ ਕੌਣ ਭਰਪਾਈ ਕਰੇ?
ਇਹ ਤੁਹਾਡੀ ਪੰਜਵੀਂ ਗੱਡੀ ਹੈ।
ਇਹੀ ਜੇ ਸਾਡੇ ਗਰੀਬ ਬੰਦੇ ਦੀ ਹੁੰਦੀ ਕਿਸੇ ਦੀ, ਅਸੀਂ ਕਿੱਥੋਂ ਭਰ ਲੈਣੀ ਸੀ ਭਾਜੀ?
ਬਿਲਕੁਲ, ਫੋਰ ਬਾਈ ਫੋਰ ਗੱਡੀ, ਪੰਜਵੀਂ ਗੱਡੀ ਦਾ ਨੁਕਸਾਨ ਔਰ ਪਿੱਛੇ ਆਟੋ ਤੱਕ ਫਸੇ ਹੋਏ ਨੇ। ਹਾਲ ਦੇਖ ਲਓ ਤੁਸੀਂ, ਅੱਜ ਸੱਚਮੁੱਚ ਫੁੱਟਪਾਥ ਤੇ ਲਿਆਂਦਾ ਸਰਕਾਰ ਨੇ ਹੈ
ਬਿਲਕੁਲ ਜੀ ਬਿਲਕੁਲ, ਬਹੁਤ ਬੁਰਾ ਹਾਲ ਹੈ ਜੀ। ਗੱਡੀ ਦੇਖ ਲਓ, ਫਸ ਗਈ ਹੈ ਬਿਲਕੁਲ।
ਫਸ ਗਈ, ਨਾਲੇ ਫੋਰ ਬਾਈ ਫੋਰ ਹੈ।
ਫੋਰ ਬਾਈ ਫੋਰ ਹੈ, ਬਿਲਕੁਲ ਜੀ ਬਿਲਕੁਲ। ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ ਭਾਈ ਸਾਹਿਬ, ਬਹੁਤ ਬੁਰਾ ਹਾਲ ਹੈ। ਆ ਦੇਖ ਲਓ ਗੱਡੀ ਕਿੱਦਾਂ ਫਸ ਗਈ ਹੈ, ਨਾ ਇੱਧਰ ਜੋਗੇ ਨਾ ਇੱਧਰ ਜੋਗੇ।
ਅੱਛਾ, ਸੜਕ ਛੱਡ ਕੇ ਇੱਧਰ ਫੁੱਟਪਾਥ ਤੇ ਆਉਣ ਦੀ ਕੀ ਲੋੜ ਪਈ?
ਭਾਈ ਸਾਹਿਬ, ਸਾਰੇ ਖੱਡੇ ਆ, ਉੱਥੇ ਜਾਈਏ ਕਿੱਥੋਂ? ਦੇਖੋ ਖੱਡੇ ਦੇਖੋ ਤੁਸੀਂ। ਸਾਰੇ ਜਾ ਰਹੇ ਸੀ, ਮੈਂ ਵੀ ਪਿੱਛੇ ਨਿਕਲ ਆਇਆ। ਉਹ ਬੰਦੇ ਚਲੇ ਗਏ।
ਅੰਨੇ ਨਹੀਂ ਉਹ ਆ ਰਹੇ ਜੀ। ਤਾਂ ਤੁਸੀਂ ਇੱਥੇ ਦੇਖੋ ਕਿ ਫੁੱਟਪਾਥ ਤੇ ਆਣਾ ਕੀ ਹੁੰਦਾ ਹੈ, ਕਿ ਪਾਣੀ ਦੇ ਵਿੱਚ ਡਰਦੇ ਮਾਰੇ ਗੱਡੀ ਨਹੀਂ ਲੈ ਕੇ ਗਏ ਕਿ ਟੋਇਆ ਜਿਹਾ ਫਸ ਜਾਵੇ, ਔਰ ਫੁੱਟਪਾਥ ਤੇ ਚੜਾਉਣ ਲੱਗੇ ਗੱਡੀ ਇੱਕ ਵਾਰ ਫੇਰ ਫਸ ਚੁੱਕੀ ਹੈ। ਇੱਥੇ ਤੁਸੀਂ ਇਹ ਦੇਖੋ ਕਿ ਫੁੱਟਪਾਥ ਤੇ ਆਣਾ ਕੀ ਹੁੰਦਾ ਔਰ ਫੁੱਟਪਾਥ ਤੇ ਚਲਾਣਾ ਕਿਹਨੂੰ ਕਹਿੰਦੇ ਨੇ ਔਰ ਡਰ ਕਿਹਨੂੰ ਕਹਿੰਦੇ ਨੇ। ਇਹ ਡਰ ਦਾ ਨਤੀਜਾ ਹੈ। ਡਰ ਲੱਗਦਾ ਭਾਜੀ ਸੜਕ ਤੇ ਜਾਣ ਲੱਗੇ?
ਬਹੁਤ ਭਾਜੀ ਡਰ ਲੱਗਦਾ ਹੈ, ਗੱਡੀਆਂ ਬਹੁਤ ਪਲਟਦੀਆਂ ਨੇ। ਆ ਛੋਟੇ ਈ ਰਿਕਸ਼ੇ ਤਾਂ ਉਹੀ ਪਲਟੀ ਜਾਂਦੇ ਭਾਜੀ, ਬਹੁਤ ਬੁਰਾ।
ਆਹ ਦੇਖੋ, ਆ ਜਿਹੜੀਆਂ ਫੋਰ ਬਾਈ ਫੋਰ, ਉਹਨਾਂ ਦਾ ਕੀ ਹਾਲ ਹੈ?
ਹਾਂਜੀ
ਉਹ ਫੋਰ ਬਾਈ ਫੋਰ ਖੜੀ ਹੈ,
ਹਾਂਜੀ, ਬਹੁਤ ਬੁਰਾ ਹਾਲ ਹੈ ਜੀ, ਕੀ ਕਰ,
ਉਹ ਨਹੀਂ ਨਿਕਲੀ, ਤੁਹਾਡਾ ਆਟੋ ਕਿੱਥੋਂ ਨਿਕਲ ਜੂਗਾ?
ਉਹੀ ਤਾਂ ਗੱਲ ਹੈ ਜੀ। ਆਹ ਦੇਖੋ ਕਿਵੇਂ ਆਟੋ ਲੈ ਕੇ ਜਾਂਦੇ ਪਏ ਅਸੀਂ, ਬਹੁਤ ਫਸੇ ਹੋਏ ਆ।
ਤੇ ਡਰ ਲੱਗ ਰਿਹਾ ਇੱਥੇ ਫੋਰ ਬਾਈ ਫੋਰ ਗੱਡੀਆਂ ਦਾ ਇਹ ਹਾਲ ਹੈ। ਤਾਂ ਤੁਸੀਂ ਦੇਖੋ ਇੱਕ ਹੋਰ ਫਸ ਗਈ,
ਜੀ ਆ ਦੇਖੋ
ਔਰ ਫਸ ਗਈ, ਫਿਰ ਫਸ ਗਿਆ ਆਪਕਾ ਗਾੜੀ।
हम इसको धक्का लगाएं, हम किस किस की मदद करेंगे? हम कमाएंगे, अपने बच्चों का पेट भरेंगे, क्या क्या करेंगे?
ਕਿੰਨੀਆਂ ਗੱਡੀਆਂ ਧੱਕਾ ਲਾਤਾ ਵੀਰੇ?
ਮੈਂ ਭਾਜੀ ਅੱਜ ਤੋਂ ਲੈ ਕੇ ਛੇ ਸੱਤ ਗੱਡੀਆਂ ਲਾਤਾ ਜੀ, ਏਅਰਪੋਰਟ ਤੋਂ ਲੈ ਕੇ ਗਿਆਸਪੁਰੇ ਤੱਕ ਦਾ।
ਤੁਸੀਂ ਇਹ ਦੇਖੋ ਕਿ ਹਾਲਾਤ ਕੀ ਹੈ ਕਿ ਲੋਕ ਇੱਥੇ ਮਦਦ ਦੀ ਪੁਕਾਰ ਮੰਗਦੇ ਹੋਏ ਨਜ਼ਰ ਆ ਰਹੇ ਨੇ। ਆ ਦੇਖੋ, ਇੱਥੇ ਧੱਕਾ ਲਗਾ ਲਗਾ ਕੇ ਗੱਡੀਆਂ ਨੂੰ ਕੱਢਿਆ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਕਿ ਕੀ ਹਾਲ ਹੈ ਇੱਥੇ ਗੱਡੀਆਂ ਦੇ, ਕਿ ਲੋਕ ਸੜਕ ਦੇ ਵਿੱਚ ਜਾਣ ਤੋਂ ਵੀ ਡਰ ਰਹੇ ਨੇ। ਔਰ ਹਾਲਾਤ ਇੱਥੇ ਪੂਰੀ ਰੋਡ ਦੇ, ਉਹ ਪੂਰੀ ਰੋਡ ਦੇ ਹਾਲਾਤ ਇਹੀ ਨੇ ਕਿ ਕਿਸ ਤਰ੍ਹਾਂ ਗੱਡੀਆਂ ਨੂੰ ਬਚਾ ਕੇ ਕੱਢਿਆ ਜਾਵੇ ਕਿ ਕੋਈ ਨੁਕਸਾਨ ਨਾ ਹੋਵੇ। ਪਰ ਹੁਣ ਤੱਕ ਪੰਜ ਤੋਂ ਛੇ ਗੱਡੀਆਂ ਇਸ ਸੜਕ ਨੇ ਖਰਾਬ ਕਰਕੇ ਰੱਖ ਦਿੱਤੀਆਂ ਨੇ। ਤੁਹਾਡੀ ਗੱਡੀ ਵੀ ਖਰਾਬ ਹੋ ਗਈ ਵੀਰੇ ਜੀ?
ਹਾਂ ਜੀ,
ਤੁਹਾਨੂੰ ਇੱਕ ਹੋਰ ਗੱਡੀ ਚਾਲਕ ਨਾਲ ਮਿਲਾਨੇ ਆ ਜਿਨ੍ਹਾਂ ਦੀ ਗੱਡੀ ਖਰਾਬ ਹੋ ਚੁੱਕੀ ਹੈ ਔਰ ਇਸ ਸੜਕ ਦੇ ਵਿੱਚ ਇਹ ਸੱਤਵੀਂ ਗੱਡੀ। ਕੀ ਹੋ ਗਿਆ ਵੀਰੇ ਜੀ?
ਤਾਰ ਟੁੱਟ ਗਈ ਥੱਲੇ, ਉਹ ਉਹ ਟੋਏ 'ਚ ਗਾਹਾਂ ਸਿੱਧੀ ਕੱਢਦਾ
ਕਿੱਦਾਂ? ਓਹੋ, ਟੋਏ 'ਚ ਵੱਜੀ ਜਾ ਕੇ।
ਥੱਲੇ, ਟੋਏ 'ਚੋਂ ਤਾਰ ਟੁੱਟੀ, ਉਹ ਥੱਲੇ ਦਿਖਾ, ਦੇਖ ਲਓ ਲਮਕਦੀ ਹੈ ਥੱਲੇ ਆਹ।
ਬਾਪ ਰੇ, ਇਹ ਗੱਡੀ ਤੁਸੀਂ ਦੇਖ ਸਕਦੇ ਹੋ ਨਵੀਂ ਗੱਡੀ ਹੈ ਔਰ ਪਾਣੀ ਦੇ ਵਿੱਚ
ਇਹ ਮਹੀਨਾ ਨਹੀਂ ਹੋਇਆ ਲਈ ਨੂੰ, ਮਹੀਨਾ ਨਹੀਂ ਹੋਇਆ ਲਈ ਨੂੰ।
ਮਹੀਨਾ ਵੀ ਨਹੀਂ ਹੋਇਆ ਲਈ ਨੂੰ।
ਹਾਂ ਜੀ,
ਕਸੂਰ ਕਿਹਦਾ?
ਬਸ ਕੀ ਕਹਿ ਸਕਦੇ ਆ ਜੀ।
ਪਾਣੀ 'ਚ ਕ- ਜਦੋਂ ਗੱਡੀ ਕੱਢਣ ਲੱਗੇ ਸੀ, ਡਰ ਲੱਗਦਾ ਸੀਗਾ ਵੀ ਇਹ 'ਚੋਂ ਕਿੱਦਾਂ ਕੱਢੀਏ?
ਹਾਂ ਜੀ, ਡਰ ਤਾਂ ਲੱਗਦਾ ਜੀ।
ਤੇ ਹੋਇਆ ਕੀ ਸੀਗਾ? ਤੁਸੀਂ ਪਾਣੀ 'ਚ ਸੜਕ 'ਚ ਕਿੱਦਾਂ ਇਹਨੂੰ ਕੱਢਿਆ ਤੇ ਕਿੱਥੇ ਲੱਗ ਕਿੱਥੇ ਗਈ?
ਉਹ ਉਹ ਉੱਥੇ ਪਿੱਛੇ, ਉਹ ਉੱਥੇ ਟੋਏ ਆ ਕਾਫੀ ਜ਼ਿਆਦੇ, ਉੱਥੇ ਲੱਗ ਗਈ।
ਹਾਂ, ਥੱਲੇ ਲੱਗੀ ਹੈ।
ਹਾਂ, ਥੱਲੇ ਲੱਗ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ?
ਹੁਣ ਪਤਾ ਨਹੀਂ ਉਹ ਥੱਲੇ ਪੈਪ ਪਾੜ ਗਈ ਇਹਦੀ, ਉਹਦੀ ਯੂਰੀ ਵਾਲੀ ਕਿਹੜੀ ਹੁੰਦੀ ਹੈ ਥੱਲੇ ਪੈਪ। ਹਾਂ ਜੀ।
ਨਵੀਂ ਗੱਡੀ ਹੈ, ਇੱਕ ਮਹੀਨਾ ਪਹਿਲਾਂ ਲਈ ਹੈ ਔਰ ਇਸ ਸੜਕ ਨੇ ਦੁਰਦਸ਼ਾ ਇਹਦੀ ਕਰ ਦਿੱਤੀ ਹੈ। ਔਰ ਤੁਸੀਂ ਦੇਖੋ ਕਿ ਨੀਚੋਂ ਇਸ ਗੱਡੀ ਦਾ ਵੀ ਪਾਈਪ ਫਟ ਚੁੱਕਾ ਹੈ। ਕਾਰਨ ਇਹ ਹੈ ਕਿ ਟੋਏ ਇੰਨੇ ਜ਼ਿਆਦਾ ਨੇ, ਇੰਨੇ ਡੂੰਘੇ ਨੇ ਕਿ ਇਸ ਟੋਇਆਂ ਦੇ ਵਿੱਚੋਂ ਗੱਡੀ ਨੂੰ ਕੱਢਣਾ ਯਾਨੀ ਕਿ ਗੱਡੀ ਨੂੰ ਖਰਾਬ ਕਰਨਾ, ਔਰ ਅਗਰ ਕਿਤੇ ਆਟੋ ਚਾਲਕ ਤੇ ਟੂ ਵੀਲਰ ਜਾਂ ਫਿਰ ਕੋਈ ਹੋਰ ਸਵਾਰ ਹੈ ਤਾਂ ਉਹਨੂੰ ਆਪਣੀ ਜਾਨ ਜੋਖਿਮ ਦੇ ਵਿੱਚ ਪਾਉਣ ਦੇ ਬਰਾਬਰ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.